ਮੇਰਾ ਨਾ ਹਾਂਜੀ ਮੈਂ ਨਾਨਕਿਆਂ ਕੋਲ ਸਰ ਫਰੋਜ ਦੇ ਨਾਗਰਿਕ ਐ ਸੀਗੇ ਤੁਸੀਂ ਫਿਰ ਬਹੁਤਾ ਉੱਥੇ ਹੀ ਰਹਿੰਦੇ ਹੁੰਦੇ ਆ ਉੱਥੇ ਹੀ ਰਹਿੰਦੇ ਸੀ ਜਿਹੜੇ ਸੰਤ ਸਿੰਘ ਹੁਣੀ ਸੀਗੇ ਉਹ ਤੁਹਾਡੇ ਸਾਡੇ ਨਜੀਕ ਹੀ ਸਨ ਅੱਛਾ ਜੀ ਹਾਂ ਠੀਕ ਆ ਮੈਨੂੰ ਹੀ ਲੱਗਦੇ ਸਨ ਇਹਨਾਂ ਦੇ ਅੱਛਾ ਜੀ ਉਹਨਾਂ ਦਾ ਨੁਕਸਾਨ ਹੋਇਆ ਨਾ ਉਹਨਾਂ ਦਾ ਹੋਇਆ ਹੋਰ ਨਹੀਂ ਕਿਸੇ ਦਾ ਹੋਇਆ ਅੱਛਾ ਜੀ ਪਿੰਡ ਸਾਰਾ ਹੀ ਸ਼ਰਮਨਤਨ ਦੇ ਨਾਲ ਨਿਕਲ ਆਇਆ ਆਪਣੇ ਕੋਈ ਚੰਦ ਨੂੰ ਪੈ ਗਿਆ ਕੋਈ ਆਪਣੇ ਖੂਨ ਚਲਾ ਗਿਆ ਡੱਲੇ ਗਏ ਤਾਂ ਜਥਾ ਪਿਆਸੇ ਨੂੰ ਸਲਵਾਨਾ ਦਾ ਹੂੰ ਉਹਨਾਂ ਨੇ ਗੱਡ ਫਟ ਫਿਰ ਰਸਤੇ ਅੱਗੇ ਅੱਛਾ ਜਿਹੜੇ ਉਹ ਤੁਹਾਡੇ ਉਹ ਬਜ਼ੁਰਗ ਦੱਸਦੇ ਆ ਕਿੰਨੇ ਪੂਰੇ ਹੋਏ ਉਥੇ ਕਤਲ ਹੋਇਆ ਸਾਡੇ ਸੰਤ ਸਿੰਘ ਸੀ ਇੱਕ ਇੱਕੋ ਦੀ ਮਾਤਾ ਇੱਕੋ ਦਾ ਪਿਤਾ ਹਾਂਜੀ ਦੋ ਲੜਕੀਆਂ ਹੂੰ ਤੇ ਦੋ ਸਾਡੇ ਨਾਨੇ ਦੇ ਭਰਾ ਸਨ ਹੂੰ ਉਹ ਬਡੇਰੇ ਸਨ ਉਹ ਆਪਣੇ ਖੂਤੋਂ ਨਾਲ ਸਾਡੇ ਗਏ ਉੱਥੇ ਵਾਪਸ ਮੋੜਾ ਹੈ ਤੇ ਐਸੀ ਜੰਮਣਪੋਣੇ ਅਸਾਂ ਨਹੀਂ ਕਿਤੇ ਜਾਣਾ ਹੂੰ ਉਹ ਵੀ ਉੱਥੇ ਬਹਿ ਕੇ ਆ ਗਏ ਅੱਛਾ ਜੀ ਬਾਕੀ ਪਰਿਵਾਰ ਆ ਗਿਆ ਹੈ ਨਾ ਕੈਂਪ 'ਚ ਸਾਡਾ ਆ ਗਿਆ ਸੀ ਅੱਛਾ ਜੀ ਜਿ ਉਹਨਾਂ ਨੇ ਵੰਡ ਕੇ ਤੇਵੇਲੇ ਦੇ ਵਿੱਚ ਮੋੜੇ ਪਏ ਹੁੰਦੇ ਸਨ ਪੁਰਾਣੇ ਮਨਛਟੀਆਂ ਹੂੰ ਹੂੰ ਉੱਥੇ ਸੁੱਟ ਕੇ ਸਾਰੇ ਦਾਗ ਲਾ ਸ਼ਈ ਹੋ ਗਏ ਅੱਛਾ ਜੀ ਉਹ ਸਾਡੀ ਜਿਹੜੀ ਬੋਟੀ ਮੰਗਰੂ ਆਈ ਸੀ ਨਾ ਹਾਂਜੀ ਉਹ ਫਿਰ ਦਸਦੇ ਸੀ ਜਿਹੜੀ ਕਰਵਾਚ 'ਚ ਲੁਪੀ ਆਈ ਸੀ ਅੱਛਾ ਜੀ ਹਾਂ ਉਹ ਦਸਦੇ ਸੀ ਆ ਕੇ ਪਿਆ ਕਮੋਇਆ ਮਾਤਾ ਨੂੰ ਪਿੱਛੇ ਵੱਡੇ ਪਾਤਾ ਕਿ ਮੈਨੂੰ ਪਹਿਲਾਂ ਵੱਡੋ ਆਖਣ ਲੱਗੇ ਤੇਨੂੰ ਮਾਤਾ ਤੇਰਾ ਨੰਬਰ ਨਹੀਂ ਅਜੇ ਸਾੜੇ ਵੱਡ ਕੇ ਤੇ ਫੇਰ ਆਖਣਗੇ ਹੁਣ ਤੇਰਾ ਨੰਬਰ ਹੈ ਅੱਛਾ ਜੀ ਅੱਛਾ ਫੇਰ ਕੀ ਹੋਇਆ ਫੇਰ ਉਹ ਸੀ ਖੂਦ ਹੀ ਚੱਲ ਗਏ ਸਾਰੇ ਸਾਰੇ ਬਾਕੀ ਤੇ ਚੱਲ ਗਏ ਫੇਰ ਸਾੜੇ ਜਾਂਦੇ ਸਾੜੇ ਤੋਂ ਵੱਡੇ ਆਣੇ ਚੱਲ ਗਏ ਉਸ ਗਾਂ ਫੇਰ ਵੱਡੇ ਆਣੇ ਕੈਂਪਸ ਸੀ ਉਹ ਗਾਂ ਤੇ ਗਾਂ ਫੇਰ ਚੱਲ ਗਏ ਤੇ ਅਸੀਂ ਉੱਥੇ ਰਹਿ ਗਏ ਜੀ ਸਾਡਾ ਫਾਦਰ ਸੀ ਉਹਨੂੰ ਛੱਟ ਲੱਗੀ ਉਹਨੂੰ ਛੱਡ ਕੇ ਜਾਣੀ ਸੀ ਤੱਕ ਤੇ ਦਾਦਾ ਸਾਡਾ ਵੀ ਗਾਦੀ ਵੀ ਉੱਥੇ ਜਦੋਂ ਆਏ ਅਸੀਂ ਲੁੱਕ ਗਏ ਕਪਾਹ ਅਸੀਂ ਲੱਗ ਗਏ ਜੀ ਕਹਿੰਦੇ ਕਪਾਹ ਚ ਬੜੇ ਬੰਦੇ ਕਪਾਹ ਚ ਬੜੇ ਫਿਰ ਨਿਕਲ ਆਏ ਅਸੀਂ ਜਿੱਥੇ ਸਾਡਾ ਫਾਦਰ ਸੀ ਉੱਥੇ ਚੱਲ ਗਏ ਕੁੰਡਾ ਮਾਰ ਲਿਆ ਫਿਰ ਕਹਿੰਦੇ ਅੱਗ ਲਾ ਦਿਓ ਫਿਰ ਅਸੀਂ ਕੁੰਡਾ ਖੋਲ ਲਿਆ ਪੇਰੋਂ ਸਾਨੂੰ ਗਲਬਤ ਹੋ ਸੰ ਛੱਡ ਗਿਆ ਹੱਥੋਂ ਜੁੜੇ ਜਾਂ ਵੈਸੇ ਛੱਡ ਗਿਆ ਵੈਸੇ ਛੱਡ ਗਿਆ ਸੀ ਬੱਚੇ ਅਸੀਂ ਰੋਣ ਲੱਗ ਪਏ ਅੱਛਾ ਵੈਸੇ ਛੱਡ ਗਿਆ ਉਹ ਵੇਖ ਕੇ ਕਹਿੰਦੇ ਕਿ ਨਾ ਅਸੀਂ ਬੱਚਿਆਂ ਨੂੰ ਮਾਰਨਾ ਨਾ ਅਸੀਂ ਜਿਤਗਾਂ ਨੂੰ ਮਾਰਨਾ ਤੇ ਅੱਗੇ ਮਰਿਆ ਜਿਹੜਾ ਮਜੀਦ ਪਿਆ ਹੈ ਉੱਠ ਨਹੀਂ ਸਕਦਾ ਅੱਛਾ ਉਹ ਛੱਡ ਗਿਆ ਤੇ ਕੋਈ ਬੱਕਰਾ ਹੈ ਤੇ ਉਹ ਦੱਸੋ ਸਾਨੂੰ ਅਸੀਂ ਬੱਕਰਿਆਂ ਦੀ ਕੁਰਬਾਨੀਆਂ ਲੈਣੀਆਂ ਬੱਕਰੀ ਨੂੰ ਜਵਾਨ ਮੁੰਡੇ ਜਵਾਨ ਮੁੰਡੇ ਜਵਾਨ ਸਿੱਖ ਮੁੰਡੇ ਮਾਰਨੇ ਜਾਂ ਹਿੰਦੂ ਆਹ ਤੁਹਾਨੂੰ ਛੱਡ ਗਏ ਹੋ ਸਾਨੂੰ ਛੱਡ ਗਏ ਤੇ ਉਹ ਕਹਿੰਦੇ ਇਦਾਂ ਤੁਸੀਂ ਚੱਲ ਜਾਓ ਤੁਹਾਡਾ ਵਿਦੇਆਣੇ ਕੈਂਪ ਲੱਗਾ ਹੈ ਤੁਸੀਂ ਫਿਰ ਕੈਂਪ ਪਹੁੰਚ ਗਏ ਨਹੀਂ ਅਸੀਂ ਨਹੀਂ ਕੈਂਪ ਪਹੁੰਚੇ ਉਹ ਫਿਰ ਛੱਡ ਗਏ ਸਾਨੂੰ ਤੇ ਉਹਦਾ ਕਹਿੰਦੇ ਵੀ ਤੁਸੀਂ ਇੱਥੇ ਰਵੋ ਨਾ ਤੇ ਬੁੱਢੇ ਘਰਾਏ ਦਾ ਜਥਾ ਬਣਾਉਣਾ ਨਾ ਤਾਂ ਨਮਾਰ ਦੇਣਾ ਕਿਹੜੇ ਪਿੰਡ ਦਾ ਬੁੱਡੇ ਗੁਰਾਇਦਾ ਬੁੱਡੇ ਗੁਰਾਇਦਾ ਜਥਾ ਮਸ਼ਹੂਰ ਸੀ ਹਾਂਜੀ ਤੇ ਇਹ ਕਿਹੜੇ ਪਿੰਡ ਦਾ ਜਥਾਫ ਜਿਹੜਾ ਛੱਡ ਗਿਆ ਰਿਸ਼ਾੜੇ ਦਾ ਰਿਸ਼ਾੜੇ ਦਾ ਠੀਕ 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 ਫਿਰ ਬੁੱਡੇ ਗੁਰਾਇਦਾ ਜਥੇ ਜਾਨਦੇ ਹੀ ਬਣ ਬਣ ਕੇ ਜੀ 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 ਫਿਰ ਕੀ ਹੋਇਆ ਫਿਰ ਉਹ ਉਹ ਸੰ ਛੱਡ ਕੇ ਬਾਅਦ ਚ ਫਿਰ ਪਿੰਡੋਂ ਸੁਣਾ ਆਇਆ ਮੁਸਮਾਨੀ ਸੀ ਉਹ ਪਹਿਲੇ ਖੂਤ ਸਾਡੇ ਤੋਂ ਕੰਦੀਏ ਭੈਣ ਫਿਰ ਤੁਸੀਂ ਇੱਥੇ ਚੱਲ ਜਿਓ ਪਿੰਡੋਂ ਦੇ ਜਥਾ ਪਾੜ ਕੇ ਆਉਂ ਲੱਗਾ ਉਹਨੇ ਤੁਹਾਨੂੰ ਮਾਰ ਦੇਣਾ ਉਹ ਫਿਰ ਅਸੀਂ ਐ ਚੱਲ ਗਏ ਜਿਹੜੀਆਂ ਗੁੱਡੀਆਂ ਛਟੀਆਂ ਛਟੀਆਂ ਉਹ ਇੱਕ ਦੋ ਵਾਰ ਗਏ ਉਹਨਾਂ ਨਾਲ ਖੜਿਆ ਤੇ ਉਹ ਗੱਲਾਂ ਮਡੀਆਂ ਕਰਦੀਆਂ ਹਰੋਲਾ ਕੰਦੀਆਂ ਛੂੜੀਆਂ ਪਹਿਣਾ ਹਾਂ ਅੱਛਾ ਜਦੋਂ ਝਿੜਕਣਾ ਫਿਰ ਉਹਨਾਂ ਰੋਣ ਲੱਗ ਪੈਣਾ ਅੱਛਾ ਫਿਰ ਹਾਂ ਫਿਰ ਅਸੀਂ ਉਹ ਚੱਲ ਗਏ ਉਹਨਾਂ ਨੂੰ ਬਿਠਾ ਕੇ ਇੱਲਾਕੇ ਕਮਾਦ ਸੀ ਉੱਥੇ ਚੱਲ ਗਏ ਪਹਿਲੇ ਵੀ ਉੱਥੇ ਅਸੀਂ ਲੁਕੇ ਸੀ ਤਾਂ ਉਹੜਾ ਗਵਾਂਡੀ ਸੀ ਉਹ ਸਾਨੂੰ ਵੇਖ ਗਿਆ ਫਿਰ ਇੱਥੇ ਲੁਕੇ ਨੇ ਉਹਨੇ ਜਾ ਕੇ ਪਿੰਨ ਦੱਸਿਆ ਫਿਰ ਅਸੀਂ ਬਿਠਾ ਕੇ ਦੋ ਥੋੜੀਆਂ ਬੁੱਲੀਆਂ ਦੋ ਇੱਕ ਮਾਂ ਚੁੱਕਿਆ ਸੀ ਇੱਕ ਮੇਰੀ ਮਾਂ ਚੁੱਕਿਆ ਉਹਨੇ ਬਿਠਾ ਕੇ ਉਹ ਰੋਣ ਲੱਪੀਆਂ ਰੋਟੀ ਦੇ ਕੇ ਤੇ ਚੱਲ ਗਏ ਕੌਣ ਰੋਟੀ ਕੌਣ ਦੇ ਗਿਆ ਮੇਰੀ ਮਾਂ ਤਾਂ ਦਿੱਤੀ ਰੋਟੀ ਉੱਥੇ ਬਿਵਾਉਂਦੇ ਖੇਤਾ ਜੀ ਅੱਦੋ ਦੋ ਡੰਗ ਪਕਾਈਆਂ ਰੋਟੀਆਂ ਉਥੇ ਜੀ ਮੁਗਿਆ ਹੁਣ ਆਟਾ 2 ਕਿਲੋ ਆਟਾ ਸੀ ਦਾਦੀ ਸਾਡੇ ਨੇ ਕੜਿਆ ਇੱਕ ਡੰਗ ਚਾਹਲ ਬਣਾਏ ਕਿਦਾਂਗੇ ਰੋਟੀਆਂ ਅੱਛਾ ਤੇ ਟੀ ਕਾਫੀ ਹੈ ਕਿ ਮੈਂ ਤਾਏ ਦਾ ਮੁੰਡਾ ਸੀ ਉਹਦੀ ਕੁੜੀ ਛੋਟੀ ਠੀਕ ਹੈ ਜ ਜਿਨਾਨੀ ਸੀ ਲੱਗੇ ਹੋਰ ਸਾਡੇ ਦਾਦਾ ਹੀ ਲੱਗਦੇ ਸੀ ਅੱਛਾ ਬੁੱਢੇ ਉਹ ਹੀ ਸੀ ਠੀਕ ਫਿਰ ਉਹ ਚਲ ਗਈ ਕਹਿ ਕੇ ਅਸੀਂ ਵੀਰੋ ਕਮਾਲ ਚ ਜਾ ਲੁਕੇ ਅਸੀਂ ਜਾ ਕੇ ਫਿਰ ਰੋਣਾ ਪੈ ਗਿਆ ਖੂਤੇ ਅੱਛੇ ਦੇਖੋ ਹੋਰ ਕਿਸੇ ਦੀ ਦੀ ਆਵਾਜ਼ ਆ ਉਸਨੇ ਉਹ ਆਵਾਜ਼ ਆਈ ਉਹਦੀ ਕੀ ਜੀ ਮੇਰੇ ਪਿਤਾ ਜਿਹੜਾ ਸੀ ਗੱਲਾਂ ਜਿਹੇ ਕਰਦੇ ਆ ਤੇ ਇੱਕ ਜਿਹੜੀ ਵੱਡੀ ਗੁੱਡੀ ਹੋਰ ਹੀ ਹੁੰਦੀ ਦੀਵਾਜੋ ਹੋਰ ਸੰ ਕਿਸੇ ਦੀ ਆਵਾਜ਼ ਨਹੀਂ ਆਈ ਜਦ ਮਾਰਮੂਰ ਤੇ ਚੱਲ ਗਏ ਕੋਈ ਮਤਲਬ ਤੁਸੀਂ ਕਮਾਲ ਚ ਜੋ ਕਿਹਾ ਤੁਹਾਡੇ ਫਾਸ ਨੂੰ ਮਾਰ ਗਏ ਆ ਮਾਰ ਕੇ ਤੇ ਫਿਰ ਅੱਗੇ ਲੱਗੇ ਇਹ ਤੇ ਹੈਗੇ ਸੀ ਮਾਰ ਕੇ ਚੱਲ ਗਏ ਸਰ ਸਾਰੇ ਜੀਆਂ ਮਾਰ ਗਏ ਕੋਰ ਕੋਰ ਸੀ ਦਾਦੀ ਦਾਦਾ ਚਾਰ ਭੈਣਾ ਹੋਰ ਉਹ ਬੁੱਢੇ ਜਿਹੜੇ ਸੀ ਉਹਨਾਂ ਨੂੰ ਉੱਥੇ ਹੀ ਪਗਲ ਮਾਰਿਆ ਚਾਰੀ ਭੈਣਾਂ ਨੂੰ ਵੀ ਹਾਂਜੀ ਤੁਹਾਡੇ ਮਦਦ ਤੇ ਤੁਸੀਂ ਰਹਿ ਗਏ ਬਸ ਦੋ ਭਰਾ ਸੀ ਦੋ ਭਰਾ ਦੋ ਹੀ ਕਮਾਲ ਚ ਲੁਕੇ ਰਹੇ ਆ ਇੱਕ ਕਮਾਲ ਚ ਇੱਕ ਪੈਨ ਜਿਹਾ ਜੱਥਾ ਪਿਆ ਸੀ ਨਾ ਹਾਂਜੀ ਰਿਛਾੜੇ ਦਾ ਉਹ ਚੂਟਾ ਪਰ ਮੇਰੇ ਤਾਇਆ ਲੱਗਦਾ ਸੀ ਉਹਨਾਂ ਦੇ ਨਾਲ ਇੱਕ ਮੇਰੇ ਤਾਇਆ ਦਾ ਪੁੱਤਰ ਸੀ ਜਵਾਨ ਸੀ ਉਹ ਜੀ ਉਦੋਂ ਕਿਤੇ ਉਹ ਗਾਂ ਦੇ ਗਾਂ ਛੜੇਵਲ ਚਲ ਗਏ ਉਹ ਕਿੱਥੇ ਚਲ ਗਿਆ ਜੀ ਜੋ ਤਾਂ ਉਹ ਤਾਂ ਫਿਰ ਆ ਗਏ ਪਾਕਤ ਇੱਥੇ ਇਰਜਾਨ ਵਾਲੇ ਬੜਿਆਣੇ ਤੁਸੀਂ ਕੁਮਾਰ ਤਾਨੂੰ ਆਪਣੀ ਡੈਡੀ ਦੀ ਆਵਾਜ਼ ਸੁਣੀ ਉਦੋਂ ਗੱਲਾਂ ਦੀ ਜਿਹੜੇ ਗੱਲਾਂ ਕਰਦੇ ਐ ਇਦਾਂ ਆਵਾਜ਼ ਸੀ ਕਿਦੋਂ ਜਿਹਦਾ ਬਹਿਸਦੇ ਹੁੰਦੇ ਆ ਜਾਂ ਆ ਗੱਲਾਂ ਨਿਕਾਲ ਗਏ ਇਹੋ ਕਹਿੰਦੇ ਨੇ ਫਿਰ ਨਾਮ ਮਾਰ ਜੋ ਲੈਣਾ ਲੈ ਲੋ ਔਰ ਕੀ ਕੰਦਿਆ ਤੇ ਇੱਕ ਜਿਹੜੀ ਗੁੱਡੀ ਹੈ ਉਹਦੀ ਰੋਂਦੀ ਦੀ ਆਵਾਜ਼ ਹੋਰ ਨਹੀਂ ਸੰਭਤੀ ਹਦੀ ਆਈ ਗੁੱਡੀ ਬੱਡੀ ਦੀ ਛੋਟੀ ਦੀ ਛੋਟੀ ਹਾਂ ਸੱਤ ਸੱਟਾ ਸੱਤ ਜਿਉਂ ਕੀ ਨਾ ਸੀ ਉਸ ਕੁੜੀ ਦਾ ਜਿਹੜੀ ਤੁਹਾਡੀ ਛੋਟੀ ਭੈਣ ਸੀ ਵੱਡੀ ਸੀ ਤੇ ਜੇ ਵੱਡੀ ਵੱਡੀ ਉਹ ਨਾ ਜੀ ਤੋ ਸੀ ਹੋ ਤਾਂ ਛੋਟੀ ਭਜੋ ਸੀ ਉਹ ਤੇ ਛੋਟੀ ਦੀ ਪੋੜੀ ਉਹ ਤੇ ਛੋਟੀ ਰਜੋ ਸੀ ਸਾਰੀ ਮਾਰਗੇ ਸਾਰਿਆਂ ਮਾਰਗੇ ਕਿਆਲੇ ਮਾਰਗੇ ਅੱਗ ਲਾਗੇ ਸੀ ਤੇ ਛੱਤ ਡਿੱਗ ਗਈ ਸੀ ਤੇ ਤੇ ਫਾਦਰ ਸਿੰਘ ਉਥੋਂ ਧੂਆਂ ਨਿਕਲਦਾ ਸੀ ਤੇ ਚਾਰ ਖੋਪਰੀਆਂ ਸੀ ਉੱਪਰ ਪਈਆਂ ਉਹਨਾਂ ਦੀਆਂ ਸੀ ਕੁੜੀਆਂ ਦੀਆਂ ਲੱਕ ਦੇਖੋ ਗੁਆ ਸੀਨ ਅੱਛੀ ਦੇਖਿਆ ਹਾਂ ਅਸੀਂ